ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, 22 ਦਸੰਬਰ 1704 ਈਸਵੀ ਨੂੰ ਜਦੋਂ 40 ਸਿੰਘਾਂ ਦਾ 10 ਲੱਖ ਦੀ ਮੁਗਲ ਫੌਜ ਨਾਲ ਮੁਕਾਬਲਾ ਹੋਇਆ ਤਾਂ ਸਾਰੇ ਦਿਨ ਦੇ ਯੁੱਧ ਵਿੱਚ 35 ਸਿੰਘ ਤੇ 2 ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਸਨ। ਰਾਤ ਪੈ ਗਈ। ਗੜ੍ਹੀ ਦੇ ਚਾਰੇ ਪਾਸੇ ਮੁਗਲਾਂ ਦੀ ਫੌਜ ਦਾ ਘੇਰਾ ਸੀ। ਇਹ ਸਾਰੇ ਹਾਲਾਤ ਬਾਰੇ ਜਾਣ ਕੇ ਪੰਜ ਸਿੰਘ ਜਿਹੜੇ ਇਸ ਸਮੇਂ ਗੁਰੂ ਜੀ ਕੋਲ ਰਹਿ ਗਏ ਸਨ, ਉਹਨਾਂ ਨੇ ਬੇਨਤੀ ਕੀਤੀ ਕਿ ਗੁਰੂ ਜੀ, ਹੁਣ ਰਾਤ ਹੋ ਗਈ ਹੈ, ਇਸ ਕਰਕੇ ਆਪ ਜੀ ਇੱਥੋਂ ਨਿਕਲ ਜਾਓ। ਤਦ ਗੁਰੂ ਜੀ ਨੇ ਪੰਜਾਂ ਸਿੰਘਾਂ ਦਾ ਹੁਕਮ ਮੰਨਿਆ ਤੇ ਆਪਣੀ ਸ਼ਕਲ ਨਾਲ ਮਿਲਦੀ ਜੁਲਦੀ ਸ਼ਕਲ ਵਾਲੇ ਭਾਈ ਸੰਦਲ ਸਿੰਘ ਜੀ ਨੂੰ ਕਲਗੀ ਦੇ ਕੇ ਆਪਣੀ ਪੋਸ਼ਾਕ ਪਹਿਨਾ ਕੇ ਗੜ੍ਹੀ ਵਿੱਚ ਬੈਠਣ ਦੀ ਤਹਿਜ਼ੀਬ ਸਮਝਾਈ, ਤਾਂ ਕਿ ਮੁਗਲਾਂ ਨੂੰ ਗੁਰੂ ਜੀ ਦੇ ਹੋਣ ਦਾ ਭੁਲੇਖਾ ਬਣਿਆ ਰਹੇ। ਕਲਗੀਧਰ ਪਾਤਸ਼ਾਹ ਨੇ ਤਿੰਨ ਭਾਈ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਨੂੰ ਲੈ ਕੇ ਗੜ੍ਹੀ ਦੀ ਪਿਛਲੇ ਪਾਸੇ ਦੀ ਛੋਟੀ ਬਾਰੀ ਤੋਂ ਰਾਤ ਦੇ ਹਨੇਰੇ ਵਿੱਚ ਬਾਹਰ ਆ ਗਏ। ਬਾਹਰ ਆ ਕੇ ਗੁਰੂ ਜੀ ਨੇ ਆਪਣੇ ਤਿੰਨਾਂ ਸਾਥੀ ਸਿੰਘਾਂ ਨੂੰ ਕਿਹਾ ਕਿ ਇਹ ਤਾਰਾ ਵੇਖ ਲਓ, ਜੇਕਰ ਆਪਸ ਵਿੱਚ ਵਿਛੜ ਜਾਓ ਤਾਂ ਇਸ ਤਾਰੇ ਦੀ ਸੀਧ ਉੱਤੇ ਤੁਰੇ ਆਣਾ। ਸਿੰਘਾਂ ਨੂੰ ਇਸ ਤਰ੍ਹਾਂ ਸਮਝਾ ਕੇ ਗੁਰੂ ਜੀ ਨੇ ਕਮਰ ਕਸਾ ਕੱਸ ਲਿਆ ਤੇ ਅਰਦਾਸ ਕਰਕੇ ਬਾਹਰ ਆ ਗਏ। ਗੜ੍ਹੀ ਤੋਂ ਬਾਹਰ ਆ ਕੇ ਗੁਰੂ ਜੀ ਨੇ ਤਿੰਨ ਵਾਰੀ ਤਾੜੀ ਮਾਰ ਕੇ ਉੱਚੀ ਆਵਾਜ਼ ਨਾਲ ਆਖਿਆ, ਸਿੱਖਾਂ ਦਾ ਗੁਰੂ ਜਾ ਰਿਹਾ ਹੈ, ਜੇ ਕਿਸੇ ਵਿੱਚ ਹਿੰਮਤ ਹੋਵੇ ਤਾਂ ਆ ਕੇ ਰੋਕ ਲਵੇ। ਗੁਰੂ ਜੀ ਦੀ ਆਵਾਜ਼ ਸੁਣ ਕੇ ਰਾਤ ਦੇ ਹਨੇਰੇ ਵਿੱਚ ਜਿਹੜਾ ਵੀ ਮੁਗਲ ਸਾਹਮਣੇ ਹੋਇਆ, ਉਹਨੂੰ ਮੌਤ ਦੇ ਘਾਟ ਉਤਾਰ ਕੇ ਗੁਰੂ ਜੀ ਅੱਗੇ ਤੁਰ ਗਏ। ਇਸ ਰੌਲੇ ਰੱਪੇ ਵਿੱਚ ਗੁਰੂ ਜੀ ਦੇ ਨਾਲੋਂ ਤਿੰਨ ਸਿੰਘ ਵੀ ਵਿਛੜ ਗਏ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੁਗਲ ਫੌਜਾਂ ਦੇ ਘੇਰੇ ਵਿੱਚੋਂ ਨਿਕਲ ਕੇ ਮਾਛੀਵਾੜੇ ਨੂੰ ਚੱਲ ਪਏ। ਰਾਤ ਹਨੇਰੀ ਸੀ, ਰਾਹ ਦਿਖਾਈ ਨਹੀਂ ਦਿੰਦਾ ਸੀ ਤੇ ਹਰ ਪਾਸੇ ਕੰਡਿਆਂ ਦੀਆਂ ਝਾੜੀਆਂ ਵੀ ਸਨ। ਸਾਰਾ ਇਲਾਕਾ ਮੁਸਲਮਾਨਾਂ ਦੀ ਜਗੀਰ ਸੀ। ਇਸ ਇਲਾਕੇ ਦੇ ਪਿੰਡਾਂ ਵਿੱਚੋਂ ਲੰਘਣਾ ਵੀ ਖਤਰੇ ਤੋਂ ਖਾਲੀ ਨਹੀਂ ਸੀ, ਕਿਉਂਕਿ ਗੁਰੂ ਜੀ ਨੂੰ ਪਕੜਨ ਲਈ ਮੁਗਲ ਫੌਜ ਦੇ ਸਿਪਾਹੀ ਹਰ ਥਾਂ ਤੇ ਘੁੰਮ ਰਹੇ ਸਨ। ਸਵੇਰ ਹੁੰਦਿਆਂ ਗੁਰੂ ਜੀ ਕੀੜੀ ਪਿੰਡ ਕੋਲ ਪਹੁੰਚੇ। ਉੱਥੇ ਅਰਫੂ ਤੇ ਗਾਮੂ ਨਾਂ ਦੇ ਦੋ ਗੁੱਜਰਾਂ ਨੇ ਗੁਰੂ ਜੀ ਨੂੰ ਪਹਿਚਾਣ ਲਿਆ ਤੇ ਫੜਾਉਣ ਲਈ ਰੌਲਾ ਪਾਣਾ ਸ਼ੁਰੂ ਕਰ ਦਿੱਤਾ। ਗੁਰੂ ਜੀ ਨੇ ਉਹਨਾਂ ਨੂੰ ਇਸ਼ਾਰੇ ਨਾਲ ਚੁੱਪ ਰਹਿਣ ਲਈ ਕਿਹਾ, ਪਰ ਉਹ ਨਾ ਟਲੇ ਤਾਂ ਗੁਰੂ ਜੀ ਨੇ ਦੋਹਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਸ ਤੋਂ ਬਾਅਦ ਗੁਰੂ ਜੀ ਚਲਦੇ ਹੀ ਗਏ ਜਦ ਤੱਕ ਮਾਛੀਵਾੜਾ ਪਿੰਡ ਦਿਖਾਈ ਨਾ ਦਿੱਤਾ। ਹੁਣ ਗੁਰੂ ਜੀ ਵੈਰੀ ਫੌਜ ਤੋਂ ਦੂਰ ਪਿੰਡ ਤੋਂ ਬਾਹਰ ਇੱਕ ਬਾਗ ਵਿੱਚ ਪਹੁੰਚੇ। ਇਹ ਬਾਗ ਗੁਲਾਬੇ ਮਸੰਦ ਦਾ ਸੀ। ਇਸ ਬਾਗ ਵਿੱਚ ਇੱਕ ਰਹਿਟ ਵਾਲਾ ਖੂਹ ਸੀ, ਜਿਸ ਨੂੰ ਅੰਮ੍ਰਿਤ ਵੇਲੇ ਬਾਗ ਦਾ ਮਾਲੀ ਚਲਾ ਰਿਹਾ ਸੀ। ਗੁਰੂ ਜੀ ਨੇ ਖੂਹ ਤੋਂ ਇੱਕ ਟਿੰਡ ਖੋਲ੍ਹ ਕੇ ਜਲ ਛਕਿਆ ਅਤੇ ਸਿਰਹਾਣੇ ਹੇਠਾਂ ਟਿੰਡ ਰੱਖ ਕੇ ਉੱਪਰ ਕਮਰ ਕਸੇ ਵਾਲਾ ਕੱਪੜਾ ਤਾਣ ਕੇ ਪੋਹ ਦੀ ਕੜਕੜਾਉਂਦੀ ਸਰਦੀ ਵਿੱਚ ਆਪਣੀ ਮੌਜ ਵਿੱਚ ਵਿਰਾਜ ਗਏ। ਉਸ ਮਾਲੀ ਨੇ ਗੁਰੂ ਜੀ ਨੂੰ ਪਹਿਚਾਣ ਲਿਆ। ਮਾਲੀ ਆਪਣੇ ਸੁਆਮੀ ਗੁਲਾਬੇ ਮਸੰਦ ਨੂੰ ਸੂਚਨਾ ਦੇਣ ਚਲਾ ਗਿਆ ਕਿ ਤੁਹਾਡੇ ਬਾਗ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਧਾਰੇ ਹਨ। ਐਨੇ ਵਿੱਚ ਵਿਛੜੇ ਹੋਏ ਸਿੰਘ ਵੀ ਗੁਰੂ ਜੀ ਦੀ ਖੋਜ ਕਰਦੇ ਹੋਏ ਗੁਰੂ ਜੀ ਕੋਲ ਪਹੁੰਚ ਗਏ। ਗੁਲਾਬਾ ਮਸੰਦ ਸੂਚਨਾ ਮਿਲਦੇ ਹੀ ਗੁਰੂ ਜੀ ਕੋਲ ਆ ਗਿਆ। ਉਹ ਸਾਰਿਆਂ ਨੂੰ ਆਪਣੇ ਘਰ ਲੈ ਗਿਆ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਬੜੇ ਹੀ ਚਾਅ ਨਾਲ ਸ਼ਾਨਦਾਰ ਸਵਾਗਤ ਕੀਤਾ। ਪਰ ਮੁਗਲ ਪ੍ਰਸ਼ਾਸਨ ਵੱਲੋਂ ਭੈਭੀਤ ਵੀ ਹੋ ਰਿਹਾ ਸੀ ਕਿ ਕਦੇ ਮੁਗਲਾਂ ਨੂੰ ਗੁਰੂ ਜੀ ਦੀ ਭਨਕ ਨਾ ਲੱਗ ਜਾਵੇ ਕਿ ਗੁਰੂ ਜੀ ਮੇਰੇ ਕੋਲ ਪਧਾਰੇ ਹਨ। ਤਾਂ ਉਸਨੇ ਤੁਰੰਤ ਹੀ ਗੁਰੂ ਜੀ ਤੇ ਸਿੱਖਾਂ ਨੂੰ ਆਪਣੇ ਘਰ ਦੇ ਤਹਿਖਾਨੇ ਵਿੱਚ ਨਿਵਾਸ ਕਰਵਾਇਆ ਅਤੇ ਸਰਧਾ ਨਾਲ ਸੇਵਾ ਵਿੱਚ ਲੱਗ ਗਿਆ। ਪਿੰਡ ਵਿੱਚ ਗੁਰੂ ਜੀ ਦੇ ਦੋ ਮੁਸਲਮਾਨ ਸੇਵਕ ਗਨੀ ਖਾਂ ਅਤੇ ਨਬੀ ਖਾਂ ਰਹਿੰਦੇ ਸਨ। ਇਹ ਲੋਕ ਘੋੜਿਆਂ ਦਾ ਵਪਾਰ ਕਰਦੇ ਸਨ। ਉਹਨਾਂ ਨੇ ਗੁਰੂ ਜੀ ਨੂੰ ਕਈ ਵਾਰ ਘੋੜੇ ਵੇਚੇ ਸਨ ਤੇ ਅਕਸਰ ਗੁਰੂ ਜੀ ਨੂੰ ਮਿਲਦੇ ਰਹਿੰਦੇ ਸਨ। ਜਦੋਂ ਮੁਗਲ ਫੌਜਾਂ ਨੇ ਪਿੰਡ-ਪਿੰਡ ਦਾ ਤਲਾਸ਼ੀ ਅਭਿਆਨ ਚਲਾਇਆ ਤਾਂ ਗੁਲਾਬੇ ਮਸੰਦ ਨੂੰ ਚਿੰਤਾ ਹੋਈ। ਗੁਰੂ ਜੀ ਵੀ ਉਸ ਨੂੰ ਕਿਸੇ ਕਠਿਨਾਈ ਵਿੱਚ ਨਹੀਂ ਪਾਉਣਾ ਚਾਹੁੰਦੇ ਸਨ। ਇਸ ਲਈ ਗੁਰੂ ਜੀ ਨੇ ਗਨੀ ਖਾਂ ਤੇ ਨਬੀ ਖਾਂ ਨੂੰ ਬੁਲਾਵਾ ਭੇਜਿਆ। ਇਹਨਾਂ ਦੋਵਾਂ ਭਰਾਵਾਂ ਨੇ ਗੁਰੂ ਜੀ ਨੂੰ ਸੰਕਟ ਦੀ ਘੜੀ ਵਿੱਚ ਹਰ ਤਰ੍ਹਾਂ ਦੀ ਸਹਾਇਤਾ ਦੇਣ ਦਾ ਭਰੋਸਾ ਦਿੱਤਾ ਤੇ ਆਪਣੀਆਂ ਸੇਵਾਵਾਂ ਅਰਪਿਤ ਕੀਤੀਆਂ ਤੇ ਸਾਰਿਆਂ ਨੇ ਮਿਲ ਕੇ ਇੱਕ ਯੋਜਨਾ ਬਣਾਈ ਅਤੇ ਯੁਕਤੀ ਨਾਲ ਗੁਰੂ ਜੀ ਨੂੰ ਕਿਸੇ ਸੁਰੱਖਿਅਤ ਸਥਾਨ ਤੇ ਲੈ ਕੇ ਚੱਲਣ ਦੇ ਕਾਰਜ ਵਿੱਚ ਜੁਟ ਗਏ। ਉਹਨਾਂ ਦਿਨਾਂ ਵਿੱਚ uch ਦੇ ਪੀਰ ਮੁਸਲਮਾਨਾਂ ਵਿੱਚ ਬਹੁਤ ਪ੍ਰਸਿੱਧੀ ਪ੍ਰਾਪਤ ਸਨ। ਇਹ ਮੁਸਲਮਾਨ ਸੂਫੀ ਫਕੀਰ ਲੰਮੀ ਦਾੜ੍ਹੀ ਅਤੇ ਕੇਸ ਰੱਖਦੇ ਸਨ, ਪਰ ਕੇਸਾਂ ਦਾ ਜੂੜਾ ਨਹੀਂ ਕਰਦੇ ਸਨ, ਬਲਕਿ ਕੇਸਾਂ ਨੂੰ ਖੁੱਲ੍ਹਾ ਰੱਖ ਕੇ ਤੇ ਪਗੜੀ ਬੰਨ੍ਹਦੇ ਸਨ ਤੇ ਨੀਲੇ ਵਸਤਰ ਧਾਰਨ ਕਰਦੇ ਸਨ। ਉਹ ਅਕਸਰ ਆਪਣੇ ਮੁਰੀਦਾਂ ਨੂੰ ਮਿਲਣ ਤੇ ਲੋਕਾਂ ਕੋਲੋਂ ਭੇਟ ਆਦਿ ਲੈਣ ਪਿੰਡਾਂ ਵਿੱਚ ਨਿਕਲਿਆ ਕਰਦੇ ਸਨ। ਗੁਰੂ ਜੀ ਨੂੰ uch ਦੇ ਪੀਰ ਦੀ ਤਰ੍ਹਾਂ ਵੇਸ ਧਾਰਨ ਕਰਵਾ ਦਿੱਤਾ ਗਿਆ ਅਤੇ ਗੁਰੂ ਜੀ ਨੂੰ ਉਸੇ ਤਰ੍ਹਾਂ ਪਲੰਘ ਤੇ ਬਿਠਾ ਕੇ ਮਾਛੀਵਾੜੇ ਤੋਂ ਹੋਰ ਕਿਸੇ ਸੁਰੱਖਿਅਤ ਸਥਾਨ ਲਈ ਚੱਲ ਪਏ। ਗੁਰੂ ਜੀ ਦੇ ਪਲੰਘ ਨੂੰ ਅੱਗੋਂ ਪਾਸੇ ਗਨੀ ਖਾਂ ਤੇ ਨਬੀ ਖਾਂ ਨੇ ਚੁੱਕਿਆ ਤੇ ਪਿੱਛੇ ਪਾਸੇ ਭਾਈ ਧਰਮ ਸਿੰਘ ਅਤੇ ਮਾਨ ਸਿੰਘ ਨੇ ਚੁੱਕ ਲਿਆ ਤੇ ਭਾਈ ਦਇਆ ਸਿੰਘ ਜੀ ਨੂੰ ਹੱਥ ਵਿੱਚ ਮੋਰ ਪੰਖ ਦਾ ਚਵਰ ਪਕੜਾ ਦਿੱਤਾ ਗਿਆ, ਜੋ ਉਹ ਗੁਰੂ ਜੀ ਉੱਤੇ ਝੁਲਾਉਣ ਲੱਗਾ। ਇਸ ਤਰ੍ਹਾਂ ਗੁਰੂ ਜੀ uch ਦੇ ਪੀਰ ਬਣ ਕੇ ਮਾਛੀਵਾੜੇ ਤੋਂ ਚੱਲ ਪਏ। ਰਸਤੇ ਵਿੱਚ ਲੋਕਾਂ ਨੂੰ ਇਹੀ ਦੱਸਦੇ ਗਏ ਕਿ ਪਲੰਘ ਉੱਤੇ uch ਦੇ ਪੀਰ ਵਿਰਾਜਮਾਨ ਹਨ। ਮਾਛੀਵਾੜੇ ਤੋਂ ਚੱਲ ਕੇ 12 ਮੀਲਾਂ ਦੀ ਦੂਰੀ ਤੇ ਗੁਰੂ ਜੀ ਘੁੰਗਰਾਲੀ ਪਹੁੰਚੇ। ਰਾਤ ਵਿਸਰਾਮ ਕੀਤਾ ਤੇ ਅਗਲੇ ਦਿਨ ਇੱਥੋਂ 13 ਮੀਲਾਂ ਦੀ ਦੂਰੀ ਤੇ ਪਿੰਡ ਲੱਲ ਪਹੁੰਚੇ। ਇੱਥੇ ਪਿੰਡ ਦੇ ਬਾਹਰ ਇੱਕ ਤਲਾਬ ਦੇ ਕੰਢੇ ਬੋਹੜ ਹੇਠਾਂ ਆਰਾਮ ਕੀਤਾ। ਉੱਥੇ ਮੁਗਲ ਫੌਜ ਨੇ ਰੋਕ ਲਿਆ ਅਤੇ ਇਹ ਜਾਣਨਾ ਚਾਹਿਆ ਕਿ uch ਦੇ ਪੀਰ ਦੇ ਰੂਪ ਵਿੱਚ ਕਿਧਰੇ guru gobind singh ਤਾਂ ਨਹੀਂ ਹਨ। ਗੁਰੂ ਜੀ ਨਾਲ ਮੁਗਲ ਫੌਜ ਦੇ ਅਧਿਕਾਰੀਆਂ ਨੇ ਗੱਲਬਾਤ ਕੀਤੀ, ਜਿਸ ਦਾ ਜਵਾਬ ਗੁਰੂ ਜੀ ਨੇ ਫਾਰਸੀ ਭਾਸ਼ਾ ਵਿੱਚ ਦਿੱਤਾ, ਪਰ ਅਧਿਕਾਰੀ ਦੁਵਿਧਾ ਵਿੱਚ ਸਨ। ਇੱਕ ਪਾਸੇ uch da peer ਤੇ ਦੂਜੇ ਪਾਸੇ ਗੁਰੂ ਜੀ ਦਾ ਬਚ ਕੇ ਨਿਕਲ ਜਾਣਾ ਉਹਨਾਂ ਦੀ ਨੌਕਰੀ ਨੂੰ ਸੰਕਟ ਵਿੱਚ ਪਾ ਸਕਦਾ ਸੀ। ਅਧਿਕਾਰੀ ਨੇ ਪ੍ਰਸਤਾਵ ਰੱਖਿਆ ਕਿ ਤੁਸੀਂ ਸਾਡੇ ਇੱਥੇ ਭੋਜਨ ਗ੍ਰਹਿਣ ਕਰੋ। ਤਦ ਜਵਾਬ ਵਿੱਚ ਗੁਰੂ ਜੀ ਨੇ ਕਿਹਾ ਕਿ ਮੈਂ ਚਿੱਲਾ ਕੱਟ ਰਿਹਾ ਹਾਂ, ਮਤਲਬ ਕਿ ਮੈਂ ਉਪਵਾਸ ਧਾਰਨ ਕੀਤਾ ਹੋਇਆ ਹੈ, ਪਰ ਮੇਰੇ ਮੁਰੀਦ ਇਹ ਤੁਹਾਡੇ ਨਾਲ ਭੋਜਨ ਕਰਨਗੇ। ਤਾਂ ਇਸੇ ਤਰ੍ਹਾਂ ਹੀ ਕੀਤਾ ਗਿਆ। ਭੋਜਨ ਕਰਨ ਲੱਗੇ ਤਾਂ ਭਾਈ ਦਇਆ ਸਿੰਘ ਜੀ ਨੇ ਗੁਰੂ ਆਗਿਆ ਅਨੁਸਾਰ ਆਪਣੀ ਛੋਟੀ ਕਿਰਪਾਨ ਭੋਜਨ ਵਿੱਚ ਪਾ ਕੇ ਗੁਰੂ ਮੰਤਰ ਉਚਾਰਨ ਕੀਤਾ। ਉਹ ਪ੍ਰਸਾਦ ਬਣ ਗਿਆ ਤੇ ਫਿਰ ਖੁਸ਼ੀ ਨਾਲ ਭੋਜਨ ਕਰ ਲਿਆ। ਜਾਂਦੇ ਸਮੇਂ ਥਾਲੀ ਵਿੱਚੋਂ ਭੋਜਨ ਦਾ ਕੁਝ ਅੰਸ਼ ਰੁਮਾਲ ਵਿੱਚ ਬੰਨ੍ਹ ਲਿਆ। ਇਸ ਵਿੱਚ ਫੌਜੀ ਅਧਿਕਾਰੀ ਨੇ ਨੇੜੇ ਦੇ ਪਿੰਡ ਸਲੋਹਪੁਰ ਵਿੱਚੋਂ ਹਾਜੀ ਪੀਰ ਮੁਹੰਮਦ ਨੂੰ ਗੁਰੂ ਜੀ ਦੀ ਪਹਿਚਾਣ ਕਰਨ ਲਈ ਸੱਦ ਲਿਆ। ਇਹ ਕਾਜੀ ਸਾਹਿਬ ਗੁਰੂ ਜੀ ਨੂੰ ਬਚਪਨ ਵਿੱਚ ਫਾਰਸੀ ਭਾਸ਼ਾ ਦੀ ਪੜ੍ਹਾਈ ਕਰਵਾਉਂਦੇ ਰਹੇ ਸੀ। ਜਦੋਂ ਕਾਜੀ ਸਾਹਿਬ ਨੇ ਗੁਰੂ ਜੀ ਨੂੰ ਪਹਿਚਾਣ ਲਿਆ ਤਾਂ ਉਸਨੇ ਦੋਹਰੇ ਅਰਥਾਂ ਵਾਲੀ ਭਾਸ਼ਾ ਵਿੱਚ ਕਿਹਾ ਕਿ ਹਾਂ, ਮੈਂ ਇਹਨਾਂ ਨੂੰ ਜਾਣਦਾ ਹਾਂ, ਇਹ ਮੇਰੇ ਪੀਰ ਹਨ, ਇਹਨਾਂ ਨੂੰ ਜਾਣ ਦਿਓ। ਇਸ ਤਰ੍ਹਾਂ ਗੁਰੂ ਜੀ ਕਠਿਨ ਘੜੀ ਵਿੱਚੋਂ ਸਹਿਜ ਹੀ ਨਿਕਲ ਗਏ। ਉਸ ਤੋਂ ਬਾਅਦ ਗੁਰੂ ਜੀ ਲੱਲ ਤੋਂ ਚੱਲ ਕੇ ਪਿੰਡ ਕਟਾਣੇ ਪਹੁੰਚੇ। ਇੱਥੇ ਗੁਰਦੁਆਰਾ ਕਟਾਣਾ ਸਾਹਿਬ ਹੈ। ਫਿਰ ਧਨੇਜ ਦੇ ਰਸਤੇ ਆਲਮਗੀਰ ਪਹੁੰਚੇ। ਆਲਮਗੀਰ ਪਿੰਡ ਦੇ ਨੋਧਾ ਸਿੰਘ ਨੇ ਗੁਰੂ ਜੀ ਨੂੰ ਇੱਕ ਘੋੜਾ ਭੇਟ ਕੀਤਾ। ਤਦ ਗੁਰੂ ਜੀ ਨੇ ਪਾਲਕੀ ਤਿਆਗ ਦਿੱਤੀ ਤੇ ਅੱਗੇ ਲਈ ਘੋੜੇ ਦੀ ਸਵਾਰੀ ਕੀਤੀ। ਪਿੰਡ ਤੋਂ 1 ਮੀਲ ਦੂਰ ਗੁਰੂ ਜੀ ਦੇ ਠਹਿਰਨ ਦਾ ਸਥਾਨ ਸੀ। ਇੱਥੇ ਹੁਣ ਮੰਜੀ ਸਾਹਿਬ ਆਲਮਗੀਰ ਨਾਂ ਦਾ ਗੁਰਦੁਆਰਾ ਸ਼ੋਭਾਇਮਾਨ ਹੈ। ਗੁਰੂ ਜੀ ਆਲਮਗੀਰ ਤੋਂ ਪਿੰਡ ਬੋਹਰ ਆਏ। ਉੱਥੇ ਉਦਾਸੀ ਮਹੰਤ ਕਿਰਪਾਲ ਦਾਸ ਦਾ ਡੇਰਾ ਸੀ, ਜਿਨ੍ਹਾਂ ਨੇ ਭੰਗਾਣੀ ਦੀ ਜੰਗ ਵਿੱਚ ਆਪਣੇ ਮੋਟੇ ਸੋਟੇ ਨਾਲ ਹੀ ਫੌਜੀ ਸਰਦਾਰ ਹਯਾਤ ਖਾਨ ਨੂੰ ਮਾਰ ਸੁੱਟਿਆ ਸੀ। ਹੁਣ ਉਸ ਦੀ ਜਗ੍ਹਾ ਤੇ ਉਸ ਦਾ ਇੱਕ ਚੇਲਾ ਮਹੰਤ ਸੀ। ਉਸ ਨੇ ਗੁਰੂ ਜੀ ਦਾ ਬੜਾ ਆਦਰ ਸਤਿਕਾਰ ਕੀਤਾ, ਪਰ ਜਦੋਂ ਪਤਾ ਲੱਗਾ ਕਿ ਮੁਗਲ ਫੌਜ ਗੁਰੂ ਜੀ ਦੀ ਭਾਲ ਕਰ ਰਹੀ ਹੈ ਤਾਂ ਉਹ ਘਬਰਾ ਗਿਆ। ਇੱਥੋਂ ਗੁਰੂ ਜੀ ਨੇ ਗਨੀ ਖਾਂ ਤੇ ਨਬੀ ਖਾਂ ਨੂੰ ਆਦਰ ਸਤਿਕਾਰ ਨਾਲ ਵਿਦਾ ਕੀਤਾ ਤੇ ਇੱਕ ਯਾਦਗਾਰੀ ਪੱਤਰ ਲਿਖ ਕੇ ਦਿੱਤਾ, ਜਿਸ ਵਿੱਚ ਉਹਨਾਂ ਦੀ ਵੱਡਮੁੱਲੀ ਸੇਵਾ ਦਾ ਜ਼ਿਕਰ ਕੀਤਾ ਤੇ ਖਾਲਸਾ ਪੰਥ ਨੂੰ ਉਹਨਾਂ ਦਾ ਆਦਰ ਸਤਿਕਾਰ ਕਰਨ ਦਾ ਹੁਕਮ ਦਿੱਤਾ। ਗੁਰੂ ਪਿਆਰਿਓ, ਅਗਲੇ ਦਿਨ ਸਵੇਰ ਨਾਲ ਗੁਰੂ ਜੀ ਬੋਹਰ ਤੋਂ ਚੱਲ ਕੇ ਸਿਲਵਾਨੀ ਤਹਿਸੀਲ ਜਗਰਾਵਾਂ ਪਹੁੰਚੇ। ਉੱਥੇ ਰਾਏਕੋਟ ਜੱਟਪੁਰੇ ਦਾ ਚੌਧਰੀ ਰਾਏਕਲਾ ਆਇਆ ਹੋਇਆ ਸੀ। ਉਹ ਬੜੇ ਆਦਰ ਸਤਿਕਾਰ ਨਾਲ ਗੁਰੂ ਜੀ ਨੂੰ ਜੱਟਪੁਰੇ ਲੈ ਗਿਆ। ਉੱਥੇ ਆਪਣੇ ਮਕਾਨ ਵਿੱਚ ਉਤਾਰਾ ਦਿੱਤਾ। ਗੁਰੂ ਜੀ ਦੀਆਂ ਮੁਸੀਬਤਾਂ ਅਤੇ ਕਸ਼ਟਾਂ ਨੂੰ ਸੁਣ ਕੇ ਰਾਏਕਲਾ ਰੋਣ ਲੱਗ ਪਿਆ ਤੇ ਜ਼ਾਲਮਾਂ ਨੂੰ ਬਦ ਅਸੀਸਾਂ ਦੇਣ ਤੇ ਲਾਹਨਤਾਂ ਪਾਉਣ ਲੱਗ ਪਿਆ। ਉਸ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਮੈਂ ਹਰ ਤਰ੍ਹਾਂ ਦੀ ਸੇਵਾ ਲਈ ਹਾਜ਼ਰ ਹਾਂ, ਕੋਈ ਸੇਵਾ ਬਖਸ਼ੋ। ਤਦ ਗੁਰੂ ਜੀ ਨੇ ਰਾਏ ਕਲਾਂ ਨੂੰ ਕਿਹਾ ਕਿ ਕਿਸੇ ਸਿਆਣੇ ਆਦਮੀ ਨੂੰ ਸਰਹੰਦ ਭੇਜੋ ਜੋ ਪਤਾ ਲੈ ਆਵੇ ਕਿ ਸਰਸਾ ਪਾਰ ਕਰਦੇ ਸਮੇਂ ਵਿਛੜੇ ਵਹੀਰ ਵਿੱਚ ਕੋਈ ਪਕੜਾ ਤਾਂ ਨਹੀਂ ਗਿਆ। ਤਦ ਚੌਧਰੀ ਨੇ ਮਾਹੀ ਨਾਮ ਦੇ ਇੱਕ ਬੰਦੇ ਨੂੰ ਸਰਹੰਦ ਭੇਜਿਆ। ਉੱਥੋਂ ਸਰਹੰਦ ਲਗਭਗ 70 ਮੀਲ ਦੀ ਦੂਰੀ ਤੇ ਸੀ। ਮਾਹੀ ਅਗਲੇ ਦਿਨ ਹੀ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਸ਼ਹੀਦੀ ਦੀ ਖਬਰ ਲੈ ਕੇ ਪਹੁੰਚਿਆ। ਮਾਹੀ ਨੇ ਰੋ ਰੋ ਕੇ ਸਾਰੇ ਹਾਲਾਤ ਦਾ ਵਰਣਨ ਕੀਤਾ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਕਿਵੇਂ ਸ਼ਹੀਦ ਕੀਤਾ ਗਿਆ। ਰੋਣ ਵਾਲਿਆਂ ਦੇ ਰੋਕਿਆਂ ਵੀ ਹੰਝੂ ਨਹੀਂ ਰੁਕਦੇ ਸਨ, ਪਰ ਗੁਰੂ ਜੀ ਅਡੋਲ ਬੈਠੇ ਰਹੇ। ਜਦ ਮਾਹੀ ਸਾਰਾ ਹਾਲ ਸੁਣਾ ਚੁੱਕਾ ਤਾਂ ਗੁਰੂ ਜੀ ਨੇ ਅਕਾਲ ਪੁਰਖ ਦਾ ਧੰਨਵਾਦ ਕੀਤਾ ਕਿ ਉਸ ਨੇ ਸਾਹਿਬਜ਼ਾਦਿਆਂ ਨੂੰ ਇੰਨੀ ਦ੍ਰਿੜਤਾ ਬਖਸ਼ੀ ਕਿ ਭਿਆਨਕ ਤਸੀਹੇ ਵੀ ਹੱਸ-ਹੱਸ ਕੇ ਜਰ ਗਏ ਤੇ ਧਰਮ ਦੀ ਖਾਤਰ ਜਾਨਾਂ ਵਾਰ ਗਏ। ਗੁਰੂ ਪਿਆਰਿਓ, ਉਸ ਸਮੇਂ ਗੁਰੂ ਜੀ ਨੇ ਆਪਣੇ ਹੱਥ ਵਿੱਚ ਫੜੇ ਤੀਰ ਦੀ ਨੋਕ ਨਾਲ ਇੱਕ ਛੋਟਾ ਜਿਹਾ ਕਾਹੀਂ ਦਾ ਬੂਟਾ ਜੜ੍ਹੋਂ ਪੁੱਟ ਦਿੱਤਾ ਤੇ ਬੂਟਾ ਪੁੱਟਦੇ ਹੋਏ ਗੁਰੂ ਜੀ ਨੇ ਆਖਿਆ ਕਿ ਮੈਂ ਜਿਵੇਂ ਇਹ ਬੂਟਾ ਜੜ੍ਹ ਪੱਲੋਂ ਪੁੱਟਿਆ ਹੈ, ਇੰਜ ਹੀ ਮੁਗਲਾਂ ਦੀਆਂ ਜੜ੍ਹਾਂ ਵੀ ਪੁੱਟੀਆਂ ਜਾਣਗੀਆਂ। ਉਸ ਤੋਂ ਬਾਅਦ ਗੁਰੂ ਜੀ ਰਾਏ ਕਲਾਂ ਤੋਂ ਵਿਦਾ ਹੋ ਕੇ ਉਸ ਨੂੰ ਸੇਵਾ ਸਤਿਕਾਰ ਦੇ ਬਦਲੇ ਯਾਦਗਾਰੀ ਵਿੱਚ ਇੱਕ ਤਲਵਾਰ ਭੇਟ ਕਰਕੇ ਜੱਟਪੁਰੇ ਤੋਂ ਚੱਲ ਕੇ ਦੀਨੇ ਪਿੰਡ ਪਹੁੰਚੇ। ਉੱਥੇ ਚੌਧਰੀ ਲਖਮੀਰ, ਸਮੀਰ ਤੇ ਤਖਤਮਲ ਨੇ ਗੁਰੂ ਜੀ ਦਾ ਸਵਾਗਤ ਕੀਤਾ ਅਤੇ ਆਪਣੇ ਚੁਬਾਰੇ ਵਿੱਚ ਠਹਿਰਾਇਆ। ਇਹ ਤਿੰਨੋਂ ਭਰਾ ਜੋਧ ਰਾਏ ਦੇ ਪੋਤਰੇ ਸਨ, ਜਿਸ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਸਿੱਖੀ ਧਾਰਨ ਕੀਤੀ ਸੀ ਅਤੇ ਆਪਣੀ ਫੌਜ ਸਮੇਤ ਗੁਰੂਸਰ ਦੀ ਜੰਗ ਵਿੱਚ ਹਿੱਸਾ ਲਿਆ ਸੀ ਤੇ ਬਹਾਦਰੀ ਦੇ ਜੌਹਰ ਵਿਖਾਏ ਸਨ। ਜਿਉਂ-ਜਿਉਂ ਸਿੱਖਾਂ ਨੂੰ ਗੁਰੂ ਜੀ ਦੇ ਦੀਨੇ ਪਿੰਡ ਵਿੱਚ ਆਉਣ ਦਾ ਪਤਾ ਲੱਗਦਾ ਗਿਆ, ਉਹ ਰੋਜ਼ ਦਰਸ਼ਨਾਂ ਨੂੰ ਆਉਣ ਲੱਗ ਪਏ। ਚੰਗੀਆਂ ਰੌਣਕਾਂ ਲੱਗਣ ਲੱਗ ਪਈਆਂ। ਗੁਰੂ ਜੀ ਨੇ ਸਿੱਖਾਂ ਨੂੰ ਹੁਕਮਨਾਮੇ ਭੇਜੇ ਕਿ ਹਥਿਆਰਬੰਦ ਹੋ ਕੇ ਜਲਦੀ ਹੀ ਉਹਨਾਂ ਕੋਲ ਆਉਣ। ਸਰਹੰਦ ਦੇ ਨਵਾਬ ਵਜ਼ੀਰ ਖਾਨ ਨੂੰ ਵੀ ਇਹ ਖਬਰ ਮਿਲ ਗਈ ਕਿ ਗੁਰੂ ਜੀ ਦੀਨੇ ਪਿੰਡ ਵਿੱਚ ਹਨ। ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਕਈ ਦਿਨਾਂ ਤੱਕ ਦੀਨੇ ਪਿੰਡ ਵਿੱਚ ਠਹਿਰੇ ਤੇ ਬਹੁਤ ਸਾਰੇ ਸਿੱਖ ਯੋਧਾ ਗੁਰੂ ਜੀ ਦੀ ਸੇਵਾ ਵਿੱਚ ਆ ਹਾਜ਼ਰ ਹੋਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਵਾਹਿਗੁਰੂ ਜੀ ਅੱਗੇ ਮੇਰੀ ਅਰਦਾਸ ਹੈ ਕਿ ਆਪ ਸਭਨਾਂ ਦੀਆਂ ਸਾਰੀਆਂ ਦੁੱਖ ਤਕਲੀਫਾਂ ਦੂਰ ਕਰਕੇ ਖੁਸ਼ੀਆਂ ਪ੍ਰਦਾਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।